40 ਸਾਲ ਸਾਡੇ ਕੋਲੋਂ ਗਿਆ ਹੋ ਗਏ ਆ। ਸਾਨੂੰ ਦਰਸ਼ਨ ਦੇ ਦਿਆ ਕਰ। ਜਿੰਨਾ ਚਿਰ ਬੈਠੇ ਆ, ਦਰਸ਼ਨ ਦੇ ਦਿਆ ਕਰ। ਤੇ ਰੋ ਰੋ ਕੇ ਆ ਜਾ ਗੋ ਸੁੱਖ ਦੇ ਇਹ ਗੋ ਤੂੰ।
ਓਏ ਬਾਪੂ, ਮੈਂ ਆ ਤਾਂ ਗਿਆ ਤੇਰੇ ਕੋਲੇ। ਰੋਣਾ ਨਹੀਂ। ਰੋਣਾ ਕਾਹਤੋਂ? ਚੱਲ ਤੈਨੂੰ ਅਸੀਂ ਆਸ਼ਰਮ ਚ ਲੈ ਜਾਈਏ, ਤੁਸੀਂ ਤਾਂ ਵੀ ਨਹੀਂ ਮੰਨਦੇ। ਤੁਸੀਂ ਆਸ਼ਰਮ ਚ ਵੀ ਨਹੀਂ ਜਾਂਦੇ ਸਾਡੇ ਨਾਲ। ਮੈਂ ਤਾਂ ਕਿਹਾ ਤੁਹਾਨੂੰ ਉੱਥੇ ਲੈ ਚੱਲਦੇ ਆ ਆਸ਼ਰਮ ਚ।
ਧੰਨ ਭਾਗ, ਧੰਨ ਭਾਗ, ਧੰਨ ਭਾਗ ਜੀ ਆਇਆਂ ਨੂੰ, ਜੀ ਆਇਆਂ ਨੂੰ, ਧੰਨ ਭਾਗ। ਯਾਦ ਕਰੀ ਜਾਂਦੇ ਆ। ਇੰਨਾ ਚਿਰ ਹੋ ਗਿਆ ਮਾਰੇ 3 ਮਹੀਨੇ, 3 ਮਹੀਨੇ ਨਹੀਂ ਕਰਦੇ ਮੇਰੇ ਪੁੱਤ ਨੇ, ਰਾਜੇ ਪੁੱਤ ਨੇ।
15 ਦਿਨਾਂ ਬਾਅਦ ਆ ਗਿਆ ਬਾਪੂ।
ਲੋ।
15 ਦਿਨਾਂ ਬਾਅਦ ਆ ਗਿਆ, 15 ਦਿਨਾਂ ਬਾਅਦ। 15 ਦਿਨਾਂ ਬਾਅਦ ਆ ਗਿਆ। ਹਾਂ ਮਾਂ, ਕਿਵੇਂ ਆ?
ਪੁੱਛੋ ਨਾ।
ਕੀ ਹੋ ਗਿਆ?
ਹੀਟਰ ਕੋਲ ਬੈਠੇ ਉੱਠੇ ਦੋਵੇਂ ਜਣੇ।
ਠੰਡ ਲੱਗਦੀ ਸੀ?
ਆਵੇ ਹੁਣੇ।
ਚੱਲ ਬੈਠ, ਆ ਜਾ।
ਮੰਜਾ ਕੱਢ ਬਾਹਰ।
ਬਾਪੂ ਠੀਕ ਆ?
ਲੈ ਬੱਲੇ ਬੱਲੇ।
ਇੰਨਾ ਚਿਰ, ਇੰਨਾ ਚਿਰ ਝਾਕੀ ਜਾਂਦੇ ਆ ਹੁਣ। ਬਾਈ ਮੇਰੇ ਸ਼ੇਰ ਦੀ ਕਾਰ ਹੁਣ ਵੀ ਆਏ, ਸਿੱਕਾ ਜਿਹਾ 4 ਦਿਨ ਹੋ ਗਏ ਆ।
ਮੈਂ ਤਾਂ 15 ਦਿਨਾਂ ਬਾਅਦ ਹੀ ਆ ਗਿਆ ਬਾਪੂ, ਤੂੰ ਆਖੀ ਨਾ 3 ਮਹੀਨੇ ਤੇ ਚੇਤਾ ਭੁੱਲ ਜਾਂਦਾ।
ਮੇਰੀ ਗੱਲ ਸੁਣਿਓ।
ਹਾਂ।
ਆ ਮੇਰਾ ਰਾਜਾ ਪੁੱਤ।
ਨਾ ਸਕਦਾ।
ਰਾਜਾ ਪੁੱਤ ਮੇਰਾ।
ਜਦੋਂ ਤੁਸੀਂ ਆ ਜਾਂਦੇ, ਸਾਡੇ ਪੁੱਤ ਭੁੱਲ ਜਾਂਦਾ।
ਤੇਰੇ ਤੇ ਕੋਟੀ ਲਿਆਂਦੀ ਨਵੀਂ ਮਾਂ।
ਮੇਰੀ ਕੋਟੀ ਲੈ।
ਜੀ ਆਇਆਂ ਨੂੰ, ਧੰਨ ਭਾਗ। ਆ ਯਾਦ ਕਰੀ ਜਾਂਦੇ ਆ।
ਫੋਨ ਵੀ ਪਾ ਲਿਆ ਕਰੀਂ, ਜੇਬਾਂ ਲੱਗੀਆਂ। ਠੀਕ ਹੈ।
ਆ ਤੇਰੇ ਦਰਸ਼ਨ ਦੱਸਾਂ ਨੇ, ਆ ਦਰਸ਼ਨ ਦੇ ਲਿਆ ਕਰ 15-20 ਜੀ।
ਮੈਂ 15 ਦਿਨਾਂ ਬਾਅਦ ਹੀ ਆ ਗਿਆ ਬਾਪੂ, ਤੈਨੂੰ ਚੇਤਾ ਭੁੱਲ ਜਾਂਦਾ।
ਤੇਰੇ ਦਾ, ਉਹ 40 ਸਾਲ ਹੋ ਗਏ, 40 ਸਾਲ ਸਾਡੇ ਕੋਲੋਂ ਗਿਆ ਹੋ ਗਏ ਆ। ਸਾਨੂੰ ਦਰਸ਼ਨ ਦੇ ਦਿਆ ਕਰ। ਜਿੰਨਾ ਚਿਰ ਬੈਠੇ ਆ, ਦਰਸ਼ਨ ਦੇ ਦਿਆ ਕਰ। ਤੇ ਰੋ ਰੋ ਕੇ ਆ ਜਾ ਗੋ ਸੁੱਖ ਦੇ ਇਹ ਗੋ ਤੂੰ।
ਵਾਹਿਗੁਰੂ, ਵਾਹਿਗੁਰੂ। ਰੋਣਾ ਨਹੀਂ ਬਾਪੂ, ਰੋਣਾ ਕਾਹਤੋਂ ਆ? ਆਵੇ ਤੇਰੇ, ਚੁੱਪ।
ਆ ਦਰਸ਼ਨ ਦੇ ਦਿਆ ਕਰ।
ਆਵੇ ਬਾਪੂ, ਮੈਂ ਆ ਤਾਂ ਗਿਆ ਤੇਰੇ ਕੋਲੇ। ਰੋਣਾ ਨਹੀਂ। ਰੋਣਾ ਕਾਹਤੋਂ ਆ? ਚੱਲ ਤੈਨੂੰ ਅਸੀਂ ਆਸ਼ਰਮ ਚ ਲੈ ਜਾਈਏ, ਤੁਸੀਂ ਤਾਂ ਵੀ ਨਹੀਂ ਮੰਨਦੇ। ਤੁਸੀਂ ਆਸ਼ਰਮ ਚ ਵੀ ਨਹੀਂ ਜਾਂਦੇ ਸਾਡੇ ਨਾਲ। ਮੈਂ ਤਾਂ ਕਿਹਾ ਤੁਹਾਨੂੰ ਉੱਥੇ ਲੈ ਚੱਲਦੇ ਆ ਆਸ਼ਰਮ ਚ।
ਜਾਗਦੇ ਨੇ ਮਾਰ ਵੀ ਹੁਣ ਵੀ ਘਰ ਆਏ ਮੇਰੇ ਪੁੱਤ ਸ਼ੇਰ ਦੀ, ਹੁਣ ਵੀ ਘਰ ਆਈ।
ਆ ਗਿਆ ਬਾਪੂ, ਆਵੇ ਆ ਗਿਆ ਮੈਂ। ਓ ਵਾਹਿਗੁਰੂ।
ਇਹ ਲਾਸ਼ ਦਾ ਬੁਖਾਰ ਆਇਆ।
ਬਾਪੂ ਰੋਇਆ ਨਾ ਕਰ, ਰੋਇਆ ਨਾ ਕਰ।
ਆ ਮੈਨੂੰ ਲਾਸ਼,
ਰੋਇਆ ਨਾ ਕਰ, ਰੋਇਆ ਨਾ ਕਰ।
ਆ ਮੈਨੂੰ ਲਾਸ਼ ਦੇ ਕਰ।
ਓ ਨਾ ਰੋਇਆ ਕਰ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬੇਬੇ ਬਾਪੂ ਆ ਜੀ, ਤੁਸੀਂ ਅੱਗੇ ਵੀ ਇਹਨਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਆ। ਇਹਨਾਂ ਦੇ 40 ਸਾਲ ਪਹਿਲਾਂ ਇਹਨਾਂ ਦਾ ਪੁੱਤ ਸੀ ਜਿਹੜਾ, ਉਹਦੀ ਡੈਥ ਹੋ ਗਈ। ਹੋਰ ਕੋਈ ਰਿਸ਼ਤੇਦਾਰ, ਸੱਜਣ, ਮਿੱਤਰ, ਭੈਣ ਭਰਾ ਕੋਈ ਹਾਲ ਨਹੀਂ ਪੁੱਛਦਾ। ਵਾਹਿਗੁਰੂ ਨੇ ਆਪਣੀਆਂ ਡਿਊਟੀਆਂ ਲਾਈਆਂ ਪਿਛਲੇ ਕਾਫੀ ਸਮੇਂ ਤੋਂ। ਆਪਾਂ ਇਹਨਾਂ ਦੀ ਚਲੋ ਜਿੰਨੇ ਜੋਗੇ ਹੈਗੇ ਆ, ਹਰ ਮੁਸੀਬਤ 'ਚ ਖੜ੍ਹਦੇ ਆ, ਰਾਸ਼ਨ ਪਾਣੀ, ਜੇਹੜੀ ਚੀਜ਼ ਦੀ ਇਹਨਾਂ ਨੂੰ, ਕੱਪੜੇ ਦੀ, ਜੇਹੜੀ ਚੀਜ਼ ਦੀ ਜ਼ਰੂਰਤ ਹੁੰਦੀ ਆ, ਆਪਾਂ ਇਹਨਾਂ ਦੇ ਪੁੱਤ ਬਣ ਕੇ ਆਉਣੇ ਆ ਇਹਨਾਂ ਕੋਲੇ। ਅਸੀਂ ਤਾਂ ਕੋਸ਼ਿਸ਼ ਕੀਤੀ ਆ ਵੀ ਬੇਬੇ ਬਾਪੂ ਨੂੰ ਆਪਣੇ ਕੋਲੇ ਆਸ਼ਰਮ ਦੇ ਵਿੱਚ ਲੈ ਚੱਲੀਏ, ਪਰ ਮੰਨਦੇ ਨਹੀਂ ਬਜ਼ੁਰਗ, ਬੇਬੇ ਨਹੀਂ ਮੰਨਦੀ, ਬਾਪੂ ਨਹੀਂ ਮੰਨਦਾ, ਵੀ ਉੱਥੇ ਜਾਂਦੇ ਨਹੀਂ। ਪਰ ਫਿਰ ਵੀ ਸਾਡਾ ਜਦੋਂ ਵੀ ਟਾਈਮ ਲੱਗਦਾ ਅਸੀਂ ਆਉਣੇ ਆ, ਇਹ ਉੱਧਰ ਜਾਂਦੇ ਆ, ਬਾਪੂ ਰੋਣ ਲੱਗ ਜਾਂਦਾ। ਮਾਤਾ ਵੀ ਬਹੁਤ ਪਿਆਰ ਕਰਦੀ ਆ, ਸਾਨੂੰ ਵੀ ਮਹਿਸੂਸ ਹੁੰਦਾ ਵੀ ਸਾਡੇ ਕੋਲੇ ਰਹਿਣ ਇਹ। ਤੇ ਚਲੋ ਵਾਹਿਗੁਰੂ ਮਿਹਰ ਕਰੇ, ਜਦੋਂ ਇਹਨਾਂ ਨੇ ਕਿਹਾ ਆਪਾਂ ਇਹਨਾਂ ਨੂੰ ਨਾਲ ਲੈ ਜਾਣਾ, ਅਰਦਾਸ ਕਰਿਓ ਇਹਨਾਂ ਵਾਸਤੇ ਤੇ ਆਪਣੀ ਟੀਮ ਵਾਸਤੇ ਵੀ ਆਪਾਂ ਇਹਨਾਂ ਦੇ ਧੀਆਂ ਪੁੱਤ ਬਣ ਕੇ ਇਹਨਾਂ ਦੀ ਸੇਵਾ ਕਰਦੇ ਰਹੀਏ ਤੇ ਜਿੱਥੇ ਵੀ ਇਹਨਾਂ ਨੂੰ ਆਪਣੀ ਲੋੜ, ਆਪਾਂ ਇਹਨਾਂ ਦੇ ਨਾਲ ਖੜ੍ਹਦੇ ਰਹੀਏ। ਠੀਕ ਆ, ਤੈਨੂੰ ਲੈ ਜਾਣਾ ਮਾਂ ਅਸੀਂ, ਧੱਕੇ ਨਾਲ ਲੈ ਜਾਣਾ ਚੱਕ ਕੇ। ਠੀਕ ਆ ਜੀ, ਅਰਦਾਸ ਜ਼ਰੂਰ ਕਰਿਓ ਇਹਨਾਂ ਵਾਸਤੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਬੇ ਨੇ ਦੁੱਧ ਗਰਮ ਕੀਤਾ, ਬਿਸਕੁਟ ਲਿਆ ਕੇ ਰੱਖੀ ਬੈਠੀ ਸਾਡੇ ਵਾਸਤੇ, ਕਹਿੰਦੀ ਸਾਨੂੰ ਪਤਾ ਵੀ ਸਾਡੇ ਪੁੱਤ ਨੇ ਆਉਣਾ। ਤੈਨੂੰ ਪਤਾ ਵੀ ਅਸੀਂ ਆਉਣਾ, ਵੀ ਬਿਸਕੁਟ ਲਿਆ ਕੇ ਰੱਖੇ ਤੂੰ। ਉੱਚੀ ਬਹੁਤ ਸੁਣਦਾ, ਬੇਬੇ ਨੂੰ ਵੀ ਉੱਚੀ ਸੁਣਦਾ, ਬਾਪੂ ਨੂੰ ਤਾਂ ਜਮਾਂ ਹੀ ਨਹੀਂ ਸੁਣਦਾ, ਬਜ਼ੁਰਗ ਨੂੰ ਬਿਲਕੁਲ ਵੀ ਨਹੀਂ ਸੁਣਦਾ, ਮਾਤਾ ਨੂੰ ਥੋੜ੍ਹਾ ਥੋੜ੍ਹਾ ਸੁਣ ਜਾਂਦਾ। ਹਾਂ, ਤੇਰੀਆਂ ਲੱਤਾਂ ਨੱਪਣੀਆਂ ਅਸੀਂ, ਤੂੰ ਸਾਡੀਆਂ ਕਾਹਤੋਂ ਨੱਪੀ ਜਾਂਦਾ?
ਹੈਂ। ਠੰਡਾ ਠੰਡਾ ਕਾਲਜਾ ਹੋਇਆ ਪਿਆ ਮੇਰਾ।
ਠੰਡਾ ਠੰਡਾ।
ਬਰਫ਼ ਵਰਗੇ ਲੱਗਦੇ, ਬਰਫ਼ ਆਈ ਹੁੰਦੀ ਨਾ, ਬਰਫ਼।
ਹਾਂ।
ਉਹ ਹੋਇਆ ਪਿਆ।
ਅੱਛਾ।
ਆ ਤੇਰਾ ਦਰਸ਼ਨ ਨਾ, ਮੈਨੂੰ ਫੋਟੋ ਵੀ ਦਿਆ ਕਰ ਇੱਕ। ਫੋਟੋ ਲੁਹਾ ਕੇ ਦੇ ਦਿਓ ਮੈਨੂੰ ਇੱਕ।
ਦੇ ਜੂੰਗਾ।
ਆਉਂਦਾ ਕਾਹਤੋਂ ਜੀ?
ਮੈਂ 15 ਬਾਪੂ ਨੂੰ ਚੇਤਾ ਭੁੱਲ ਜਾਂਦਾ, 15 ਕੁ ਦਿਨਾਂ ਬਾਅਦ ਮੈਂ ਗੇੜਾ ਮਾਰ ਲੈਨਾ।
ਫੋਟੋ ਲੁਹਾ ਕੇ ਦੇ ਜਾ ਮੈਨੂੰ ਇੱਕ।
ਬਾਪੂ ਕਹਿੰਦਾ 2-2, 3-3 ਮਹੀਨੇ ਆਉਂਦਾ ਨਹੀਂ, ਬਾਪੂ ਨੂੰ ਚੇਤਾ ਭੁੱਲ ਜਾਂਦਾ ਇਹ ਗੱਲ ਦਾ। ਅਰਦਾਸ ਕਰਿਓ ਵੀ ਇਹਨਾਂ ਦੇ ਨਾਲ ਆਪਾਂ ਹੀ ਦੁੱਖ ਸੁੱਖ 'ਚ ਖੜ੍ਹਦੇ ਰਹੀਏ, ਇਹਨਾਂ ਦੇ ਪੁੱਤ ਬਣ ਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।